ਓ ਬਾਈ, ਸਤਿ ਸ੍ਰੀ ਅਕਾਲ। ਲੈ ਬਾਈ।
ਸਤਿ ਸ੍ਰੀ ਅਕਾਲ ਜੀ।
ਅੱਜ ਕਰਨ ਲੱਗੇ ਬਾਈ ਉਦਘਾਟਨ ਅੱਜ।
ਅੱਜ ਉਦਘਾਟਨ ਭਾਈ।
ਮੋਟਰ ਛੋਟੀ ਜਿਹੀ ਲਾਈ ਆ, ਕਹਿੰਦੇ ਬੜੀ ਉਹ ਪਾਣੀ ਥੋੜਾ ਜਿਹਾ ਖਰਾਬ ਹੋ ਗਿਆ।
ਨੱਠ ਜੀ ਥੋੜਾ ਜਿਹਾ ਪਾਈਪ ਹੈ ਨਾ।
ਪਾਈਪਾਂ 'ਚ ਪਾਣੀ ਖੜਾ ਫਿਰ ਬਾਈ, ਸਫਾਈ ਕਰਨੀ ਥੋੜੀ ਜਿਹੀ ਮੁਸ਼ਕਿਲ ਆ, ਛੋਟੀ ਮੋਟਰ ਨਾਲ ਭਰਨਾ। ਲੱਗੂਗੇ 20 ਕੁ ਮਿੰਟ।
ਹਾਂ, 20 ਮਿੰਟ।
ਹੈਗਾ ਬਥੇਰਾ ਪਾਣੀ ਆ। ਬਾਕੀ ਸਾਨੂੰ
20 ਮਿੰਟ ਮੈਂ ਮਾਰਨਾ ਭਰ ਕੇ ਨੇ।
ਮੱਕੀ ਵੀ ਘਾਹ ਕੱਟਿਆ ਤਾ ਉਦਣ, ਹਾਂ। ਘਾਹ ਦਾ ਜਿੱਕਣਾ ਨਕਸ਼ਾ ਹੀ ਬਣਾਤਾ ਹੋਊਗਾ ਇਹਦਾ।
ਮੁੜ ਕੇ ਸਾਫ਼ ਵੀ ਨਹੀਂ ਕਰਿਆ ਕਿਸੇ ਨੇ।
ਓਏ, ਜਿਹੜਾ ਆਪਾਂ ਉੱਪਰ ਤੇ ਕੱਟਿਆ ਮਾਮਾ ਦਾ, ਉਹ ਘਾਹ ਠੀਕ ਆ।
ਆਹ ਠੀਕ ਹੈ।
ਜਿਹੜਾ ਜ਼ਿਆਦਾ ਹੇਠਾਂ ਲਾਇਆ ਆਪਾਂ ਨੇ, ਉਹ ਖਤਮ ਹੋ ਗਿਆ।
ਆਹ ਚੀਜ਼ ਹੋਣੀ ਚਾਹੀਦੀ ਸੀ।
ਹਾਂ।
ਆਹ ਚੀਜ਼।
ਮਸ਼ੀਨ ਲੱਗਣੀ, ਮਸ਼ੀਨ ਉਰੇ। ਆਹ ਦਾ ਸਿਰਾ, ਆਹ ਸਿਰਾ।
ਆਹ ਤਾਂ ਸਿਰੀ ਚੀਜ਼ ਹੈ।
ਆਹ ਸਿਰਾ ਐਨ ਐਂਡ ਕੰਮ ਆ ਇਹਦਾ। ਐਨ ਵਿਛਿਆ ਪਿਆ। ਆਇਆ ਮਸ਼ੀਨ ਲਾਉਂਗੇ ਹੁਣ ਬਾਈ।
ਹਾਂ।
ਦੂਈ ਲਿਆ ਕੇ।
ਹੋਰ ਕਿਆ। ਹਾਂ, ਠੀਕ ਹੈ ਸਰ। ਆਹ ਘਾਹ ਠੀਕ ਹੈ। ਬੱਦਲ, ਗਰਮੀ ਕਿੰਨੀ ਹੋ ਗਈ ਬਿੰਦਰ?
ਪੜਦਾ ਕਿੰਨੀ ਹੋ ਗਈ। ਅਸੀਂ ਤਾਂ ਚੋਚਾ ਭਰਿਆ ਹੁਣ ਨਹਾਈਏ।
ਹੈਂ?
ਤਾਂ ਨਹਾਏ ਕੰਮ ਚੱਲਣਾ ਬਾਈ,
ਕੱਢਤੀ ਬਹੁਤ। ਵੱਟ ਕੱਢਤੇ ਨੇ।
ਉਹ ਗਰਮੀਆਂ 'ਚ ਦੂਈ ਹੈਗਾ, ਪੜਦਾ ਨਹੀਂ ਹੁੰਦੀ, ਪੜਦਾ ਜੀ। ਵੀ ਹੁੰਬਸ ਹੀ ਹੋ ਗਈ।
ਹਾਂ, ਹਾਂ।
ਵੀ ਉਹ ਇੱਕ ਗੁੰਮ ਜਿਹਾ ਹੋ ਗਿਆ ਮੌਸਮ।
ਇਹ ਜਿਹੜੀ ਗੁੰਮ ਜਿਹਾ ਹੋ ਗਿਆ, ਇਹ ਬੱਦਲ ਵੀ ਚੜ੍ਹ ਸਕਦਾ, ਹਨੇਰੀ ਵੀ ਆ ਸਕਦੀ।
ਪਰਸੋਂ ਦੱਸਿਆ ਮੀਂਹ 40%।
ਹਾਂ।
ਹਾਂ, ਮੈਂ ਦੱਸਤਾ ਮੈਂ ਵੀ 40% ਦੱਸਿਆ, ਉਹ ਪਾਊਗਾ ਨਹੀਂ ਪਾਊਗਾ, ਉਹ ਪਤਾ ਨਹੀਂ ਹੁਣ।
ਮੀਂਹ ਪੈ ਪੈ ਠੀਕ ਹੈ, ਹਨੇਰੀ ਨਾ ਆਵੇ।
ਨਹੀਂ ਜੀ,
ਆਹ ਹੁਣ ਉੱਧਰ ਕਿੰਨੀ ਹਵਾ ਆਈ ਆ, ਦੇਖ ਫਾਂਟਾਂ ਸਿੱਟੀਆਂ ਦੇਖ ਅੱਗੇ। ਆਏਂ ਫਾਂਟਾਂ ਸਿੱਟੀਆਂ ਵਿੱਚ ਲੰਬੇ ਲੰਬੀਆਂ। ਆ ਹਵਾ ਪੈ ਗਈ ਆਏਂ। ਆ ਤੇ ਗਿਰੀ ਵੀ ਨਹੀਂ। ਆਏਂ ਆਏਂ ਉੱਧਰ ਥੋੜੀ ਜ਼ਿਆਦਾ ਗਿਰੀ ਵੀ, ਆਏਂ ਆਏਂ ਫਾਂਟਾਂ ਜਿਹੀਆਂ ਗਿਰ ਗਈਆਂ ਥੋੜੀਆਂ। ਆਏਂ। ਇਹ ਹਵਾ ਦੀ ਵਜ੍ਹਾ ਹੈ, ਨਾਲੇ ਪਾਣੀ ਤਾਂ ਲਾਇਆ ਕੁਛ ਨਹੀਂ ਤਾਂ ਹੈਗਾ। ਹਾਂ।
ਇੱਕ ਨਾ ਕਿਤੇ ਗਰੈਂਡਰ ਲਿਆ ਕੇ ਨਾ, ਇੱਥੇ ਗਰੈਂਡਰ ਫੇਰੋ ਮਾੜਾ ਮਾੜਾ।
ਤਿੱਖੇ
ਹੈ। ਬਾਈ, ਅੱਛੀ ਅੱਛੀ ਵਜੇ ਲਾ ਰਿਹਾ, ਜੇ ਮਾੜਾ ਮਾੜਾ ਗਰੈਂਡਰ ਫਿਰ ਜਵੇ।
ਉਹ ਪਿਆਜ਼ ਪੂਜ ਛਿੱਲਣਾ ਪੈ ਜਾਂਦਾ ਕਈ ਵਾਰ, ਤਾਂ ਰੱਖੇ ਪਏ ਆ ਇਹ।
ਨਹੀਂ, ਨਹੀਂ। ਮਾੜਾ ਗਰੈਂਡਰ ਵੱਜ ਨਾ ਮਾੜਾ।
ਆਹਾ।
ਹਾਂ, ਉੱਪਰ, ਉੱਪਰ।
ਆਹਾ, ਆਹਾ ਕਹਿੰਦਾ।
ਆਹੋ, ਇਹਦੇ ਪਰ।
ਗੋਲ ਕਰਨ ਕਹਿੰਦਾ, ਗੋਲ ਕਰ ਦੇਵੇ।
ਲਓ ਤਾਂ ਐਂ ਗਾੜੀ ਕੋ ਸਾਰੇ ਇਹ। ਹਾਂ, ਉਹ ਵੀ ਤਾਂ ਸੇ ਲੋਟ ਹੈ ਮੈਨੂੰ। ਵੈਸੇ ਖਾਜ ਕਰਨੇ ਠੀਕ ਹੈ।
ਆਹੋ ਬਈ, ਤਾਂ ਹੀ ਰੱਖਿਆ ਇਹ।
ਨਹਾਉਣ ਨੂਣ ਲੱਗਿਆ ਨਾ, ਸਿਰ ਸੁਰ ਵੱਜੇ ਕਈ ਵਾਰ, ਕਿਆ ਪਤਾ ਹੁੰਦਾ ਮਾੜਾ ਮੋਟਾ ਸਿਰ ਕਿੱਥੇ ਜਾਂਦਾ।
ਜਦੇ ਗਲੀ ਹੋ ਜਾਂਦੀ। ਟਾਕਾ ਲੱਗਣਾ ਵੀ, ਟੱਕ ਕਿਆ ਮਾਰਿਆ ਮੈਂ, ਡਾਕਟਰ ਨੇ ਵੀ ਕਹਾ, ਪਰਚੇ ਲੱਗਣੇ ਨੇ, ਪੁੱਛੇ ਤਾਂ ਤਿੱਖੀ ਚੀਜ਼ ਵੱਜੀ ਵੀ ਹੈ। ਹੈ ਕਿ ਨਹੀਂ?
ਬਾਕੀ ਬਾਈ, ਪਾਣੀ ਤਾਂ ਐਨ ਲੱਗਦਾ ਪਿਓਰ। ਇਹਦਾ ਰੰਗ ਦੀ ਫਰਕ ਆ, ਪਾਣੀ ਸਾਫ਼ ਲੱਗੀ ਜਾਂਦਾ। ਉਹ ਕੋਈ ਰੰਗ ਚ। ਚਲੋ ਬਾਕੀ ਦੇਖਦੇ ਆ, ਭਰਦੇ ਆ ਭਾਈ।
ਭਰ ਦੇਣਾ, ਮਾਰਨਾ ਇਹਨੇ ਭਰ ਕੇ।
10 ਕੁ ਮਿੰਟ ਲੱਗੇ ਮਾੜਾ ਜਿਹਾ।
10 ਮਿੰਟ, 10।
ਜਿਹੜੇ ਹਿਸਾਬ ਨਾਲ ਭਰਿਆ, 10 ਮਿੰਟ ਦੀ ਗੇਮ ਆ।
ਹਾਂ ਜੀ, ਸਤਿ ਸ੍ਰੀ ਅਕਾਲ ਜੀ। ਲਿਆਂਦਾ ਭਾਈ ਟਰੇਲਾ, ਗੁਲਾਬ ਬਾਈ ਨੇ ਭੇਜਤਾ। ਕਹਿੰਦਾ ਮੈਂ ਟਰੇਲਾ ਛੱਡ ਕੇ ਜਾਣਾ ਆਪਣੀ ਪਰਚੀ, ਕੱਲ ਉਹਦਾ ਗੰਨਾ ਖਤਮ ਹੋ ਗਿਆ, ਦੇਖ ਲੈ ਅੱਜੇ ਟਰੇਲਾ ਭੇਜਤਾ ਉਹਨੇ। ਹੈਂ? ਬੰਦਾ ਛੱਡ ਕੇ ਗਿਆ ਰੋਪੜ ਥਾਈਂ, ਰੋਪੜ ਥਾਈਂ ਛੱਡ ਕੇ ਗਿਆ। ਵਧੀਆ। ਮੈਂ ਕਹਿੰਦਾ ਉਹਨੇ ਫਾਲੇ ਹੀ ਭੇਜਤੇ ਵੇਚਣੇ ਖਾਤਰ। ਕਹਿੰਦਾ ਬੜੇ ਬਣਾਉਣੇ ਆ। ਇਹਦੇ ਬੜੇ ਬਣਾਉਣੇ ਹੋਰ। ਇਹ ਵੇਚਣੇ ਹੋਣੇ ਹੈ।
ਵੇਚਣੇ।
ਬਸ ਠੀਕ ਆ। ਵੇਚ ਦੇਣੇ ਕਿ ਇੱਥੇ ਸੀ। ਅੜੀ।
ਕਾਕਾ 18 ਹੈ।
18.5, 20 ਹੋ ਗਿਆ, 20 ਹੋ ਗਿਆ।
ਇੱਥੇ ਵੀ ਹੋ ਜਾਣਾ ਨਾ। ਲੈ ਲੈ, ਆ ਗਈ ਗੱਡੀ ਦਾ ਅੰਦਰ, ਆ ਗਈ ਗੱਡੀ ਹੁਣ। ਠੀਕ ਆ।
ਉਧਰ ਕੰਮ ਹੋਇਆ, ਬੁੱਲਾ ਪਰ ਆ ਗਿਆ, ਉਧਰ ਗੱਡੀ ਆ ਗਈ।
ਗੱਡੀ ਵੀ ਆ ਗਈ ਹੁਣ।
ਹੈ ਬਈ।
ਬੁੱਢਾ ਮਾਰ ਹੋ ਗਿਆ।
ਸ੍ਰੀ ਅਕਾਲ ਜੀ। ਕੰਮ ਗੇੜ ਚ ਆ ਗਿਆ ਉਧਰ।
ਹਾਂ।
ਉਹ ਮੈਨੂੰ ਤਾਂ ਯਾਰ ਫੋਨ ਕਰਿਆ ਉਹਨੇ, ਕਹਿੰਦਾ ਬੰਦਾ ਟਰੈਕਟਰ ਲਈ ਆਉਂਦਾ, ਕਹਿੰਦਾ ਸਣੇ ਟਰਾਲਾ, ਕਹਿੰਦਾ
ਅੱਛਾ।
ਕਹਿੰਦਾ ਮੈਂ ਭੇਜਣਾ ਹੀ ਭੇਜਣਾ। ਅਸੀਂ ਕਹਿੰਦਾ ਅਸੀਂ ਸਾਰ ਲੈਣਾ।
ਮੈਂ ਫੇਰ ਵੀ ਕਿਹਾ ਗਿਆ ਮੈਂ
ਵੀ ਸਾਡੇ ਦੂਆਂ ਦੇ ਵਿਹਲੇ ਹੋਏ ਗਏ ਹੁਣ।
ਨਾ ਨਾ, ਵਧੀਆ।
ਹਾਂ, ਕਹਿੰਦਾ ਨਹੀਂ ਨਹੀਂ, ਕਹਿੰਦਾ ਬੰਦਾ ਟਰੈਕਟਰ ਲੈ ਕੇ ਤੁਰਿਆ ਹੋਇਆ, ਕਹਿੰਦਾ ਉੱਥੇ ਤੇ ਕਹਿੰਦਾ ਫੜ ਲਿਓ।
ਹੋਰ ਕਹਿੰਦਾ ਟਰੈਕਟਰ ਫੜ ਲਿਆ ਬਸ।
ਅੱਛਾ।
ਮੈਂ ਚੱਲ ਕੋਈ ਨਾ ਬਾਈ।
ਨਾ ਠੀਕ ਹੈ।
ਇਹ 18.5 ਮਿੰਟ ਕਿ 18 ਇਹ?
18.5 ਹੋਊਗਾ।
ਹਾਂ, 18.5 ਹੈ, 18.5,
18.5 ਹੈ,
ਮਿਣ ਦਾਂਗੇ, ਮਿਣ
18.5।
ਪਲਾਹੇ ਦੀ ਟਰਾਲੀ ਹੈ।
ਦਾਂਗੇ ਐਵੇਂ।
ਇਹ ਪਲਾਹੀ ਦੀ ਹੈ।
ਮਿਣ ਦੂੰਗੇ।
ਅਸੀਂ ਵੀ ਆਹੀ ਲਵਾਈ 84 ਥੱਲੇ।
ਨਾ, ਇਹ ਫੁੰਮਣ ਸਿੰਘ ਦੀ ਆ, PSS Phumman Singh ਦੀ ਹੈ।
ਫੁੰਮਣ ਸਿੰਘ।
ਹਾਂ, ਫੁੰਮਣ ਸਿੰਘ ਨੂਰ ਮਹਿਲੀਏ ਉਹਨਾਂ ਦੀ ਹੈ।
ਠੀਕ ਹੈ ਟਰੈਲਾ। ਹੂੰ ਹੂੰ 84 ਲੱਗੀ ਵੀ ਥੱਲੇ ਦੇ ਹਨਾ।
ਨਵਾਂ ਬਣਵਾਇਆ ਥੋੜੇ ਜਿਹਾ ਟਾਈਮ ਪਹਿਲਾਂ ਬਾਈ, ਕਹਿੰਦਾ ਮੈਂ 300-300 ਕੁਆਂਟਲ ਲਿਜਾਂਦੇ ਗੰਨਾ ਉਹ ਤਾਂ।
ਆ ਫਾਲੇ ਵੀ ਨਾ ਭੇਜਤੇ ਉਹਨੇ, ਕਹਿੰਦਾ ਬੜੇ ਬਣਾਉਣੇ।
ਹਾਂ, ਫਾਲੇ ਬੜੇ ਬਣਾਉਣੇ ਕਹਿੰਦਾ, ਟਰੈਕਟਰ ਬੜੇ ਆ ਕਹਿੰਦਾ, ਇੱਕ ਦੂਆ ਬੜਾ ਹੈ।
ਅੱਛਾ ਠੀਕ ਹੈ।
ਇਹਨੂੰ ਬੜੇ ਕਰਾਉਂਗੇ।
ਪ੍ਰਧਾਨ ਨੂੰ ਪੁੱਛ ਲੈਂਦੇ, ਪ੍ਰਧਾਨ ਨੂੰ ਚਲੇ ਹੋਰ ਪ੍ਰਧਾਨ ਹੈਗਾ।
ਪੁੱਛ ਲਈ ਬਾਈ, ਫਾਲੇ ਆ ਦਿਖਾ ਸਕਦੇ, ਦੇਖ ਆਪਾਂ ਨੇ ਬਣਵਾ ਕੇ ਦਿੱਤੇ ਤੇ ਪਹਿਲਾਂ ਆਪਣੇ ਵਾਲਿਆਂ ਨਾਲ
ਦੇਖ ਕਹਿੰਦਾ ਬੜੇ ਬਣਾਉਣੇ
ਇਹਦਾ ਇੱਕ ਨੇ ਵਿਕ ਜਾਣੇ।
ਬੜੇ ਬਣਾਉਣੇ ਆ, ਇਹ ਜ਼ੋਰ ਨਹੀਂ ਦਿੰਦੇ ਕਹਿੰਦਾ ਟਰੈਕਟਰ ਦਾ।
ਹੋਰ, ਕਹਿੰਦਾ ਜ਼ੋਰ ਨਹੀਂ ਲੱਗਦਾ
ਹੋ, ਇਹਦਾ ਇੱਕ ਨੇ ਵਿਕ ਜਾਣੇ।
ਹੈ।
ਇੱਕ ਨੇ ਵਿਕ ਜਾਣੇ, ਨਵੇਂ ਬਣਵਾ ਦੇਵੇ ਹੋਰ।
ਹਾਂ, ਉਹ ਤਾਂ ਕਹਿੰਦਾ ਬੜੇ, ਮਹਾ ਨਹੀਂ ਤੂੰ, ਮਹਾ ਇਹਨਾਂ ਨੂੰ ਵੇਚਣ ਦੇ, ਨਵੀਂ ਫਰੇਮ ਧਰਵਾ ਦੂੰਗੇ, ਵਿਕ ਜਾਣੇ, ਇਹ ਤਾਂ ਨਵੇਂ ਤਾਂ ਫਾਲੇ ਆ।
ਨਵੇਂ ਬਣਾ ਦੇਣੇ। 11 ਇਹ।
11 ਹੀ।
ਇਹ ਤਾਂ ਗੇੜਾ ਨਹੀਂ ਪੈਣਾ।
ਹਾਂ, ਨਵੇਂ ਫਾਲੇ ਆ ਭਾਈ, ਕੁਛ ਵੀ ਨਹੀਂ ਚੱਲੇ ਵੇ ਜਦੇ ਛੱਡ ਕੇ ਆਇਆ ਮੈਂ।
ਹੂੰ ਹੂੰ ਆ ਫਾਲੇ ਵੀ ਦਿਖਦੇ ਆਪਣੇ।
ਉਹਨਾਂ ਨੇ ਖੇਤ
ਅੱਛਾ ਫਾਲੇ ਵਟਾਏ ਨਹੀਂ ਯਾਰ, ਗਏ
ਹਾਂ,
ਹਾਂ
ਇਹਦੇ ਫਾਲੇ ਆਏ ਨਵੇਂ ਹੀ ਹੈ
ਪੂਰੇ ਵੀ ਨਹੀਂ ਕਸੇ ਹੈਗੇ।
ਨਵੇਂ ਜਮਾਂ ਹੀ ਧੋਂਦੇ ਇਹਨਾਂ ਨੂੰ, ਤਾਰ ਕੇ ਧੋਆ ਧੋ ਕੇ ਖੜਾਉਂਦੇ ਆ।
ਫੇਰ।
ਹੂੰ ਹੂੰ
ਬਾਕੀ ਬਾਈ ਜਿਹਨੇ ਫਾਲੇ ਲੈਣੇ ਹੋਏ ਮੇਰੇ ਨਾਲ ਸੰਪਰਕ ਕਰ ਲਿਓ। ਠੀਕ ਆ, 11 ਦੇ ਫਾਲੇ ਆ ਜੀ ਆਪਣੇ ਵਾਲਿਆਂ ਨਾਲ ਦੇ ਜਿਹੜੇ ਆਪਣੇ ਆ।
11 11 ਦੇ ਹੈ ਨਾ।
ਇਹਨੂੰ ਵੀ ਪਾਣੀ ਮਾਰ ਲਈ ਉੱਪਰ ਟਰੈਕਟਰ ਥੱਲੇ ਨੂੰ ਵੀ।
ਉਹਨਾਂ ਕੋਲ ਹੌਲੈਂਡ ਟਰੈਕਟਰ ਹੈ 855।
ਇਹ ਕਹਿੰਦਾ ਛੋਟੇ ਆ ਫਿਰ।
ਇਹ ਤਾਂ ਸਾਡਾ ਸਿਆਣਦਾ ਹੀ ਨਹੀਂ ਕਹਿੰਦਾ ਹਾਲਿਆਂ ਨੂੰ ਇਹਨਾਂ ਨੂੰ, ਕਹਿੰਦਾ ਮੈਨੂੰ ਆਇਆ ਵੀ ਤੇਲ ਵੀ ਫੂਕਣਾ, ਫੰਡ ਬੜੀ ਜਾਊਗੀ ਨਾਲੇ।
ਹਾਂ ਹਾਂ
ਹਾਂ ਨਾ ਨਾ ਠੀਕ ਹੈ, ਠੀਕ ਹੈ।
ਮੈਂ ਕੋਈ ਨਾ ਭਾਈ, ਬੜੇ ਬਣਵਾ ਲੈਂਦੇ ਆ।
ਆਪਣੇ ਚੱਲੀ ਜਾਂਦੇ ਆ 11।
ਆਪਣੇ ਚੱਲੀ ਆਪਣੇ ਤਾਂ ਪੂਰੇ ਫੁੱਲ ਚੱਲਦੇ ਆ।
ਆਪਣੇ ਤਾਂ ਯਾਰ ਬੂਟਿਆਂ ਕਰਕੇ ਚੱਲਦੇ ਆ, ਆਪਣੇ ਤਾਂ ਬੂਟਿਆਂ ਕਰਕੇ ਹਰੇਕ 11 ਪਾਉਂਦਾ ਏ। ਹੁਣ ਉੱਥੇ ਜ਼ਮੀਨਾਂ 'ਚ ਬੂਟੇ ਕਿੱਥੇ ਖੁੱਲੀਆਂ ਨਹੀਂ ਆ।
ਬਿੰਦਰ ਸਾਲਾ 11.5 ਫੁੱਟਾ ਕੇ ਥੋੜਾ ਹੈ ਨਾ, 18.5 ਫੁੱਟਾ ਕੇ ਥੋੜਾ ਹੈ।
18.5
ਬਹੁਤ ਸਾਈਡ ਪਰ ਦੇਖ ਕਿੱਡਾ ਲੱਗਦਾ ਆ, ਪਿੱਛੇ ਘੋੜੀ ਨਹੀਂ ਲੱਗੀ ਵੀ, ਘੋੜੀ ਕਰਕੇ ਕਿੱਡਾ ਲੰਮਾ ਲੱਗਣਾ ਦਾ ਇਹ।
ਹੋਰ ਹੋਰ
ਦੇਖ ਲੈ, ਕਹਿੰਦਾ ਅਸੀਂ ਕਰਦੇ ਆ ਸਰਦਾਰੀ ਆਪਣੇ ਯਾਰਾਂ ਦੇ ਸਿਰ ਤੇ।
ਸਾਲਾ 20 ਫੁੱਟ ਤਾਂ ਬਹੁਤ ਜ਼ਿਆਦਾ
ਹਾਂ ਹਾਂ
ਹੈਂ, ਮੈਂ ਕਰਦੇ ਆ ਸਰਦਾਰੀ ਆਪਣੇ ਯਾਰਾਂ ਦੇ ਸਿਰ ਤੇ।
ਹੈ। MRF ਦੀ ਪਾਏ ਟਾਇਰ ਇਹਨੇ ਨਹੀਂ।
ਕਹਿੰਦਾ ਟਰਾਲੇ ਪਰ ਇਹਦੇ ਪੇ ਗੰਨਾ ਢੋਇਓ, ਕਹਿੰਦਾ ਰਾਤ ਇਹ ਖਾਲੀ ਹੋਇਆ ਮੈਨੂੰ ਲੱਗਦਾ ਟਰਾਲਾ ਇਹ।
MRF ਦੇ ਆ। ਹੂੰ ਹੂੰ ਉਹ ਦੇਖਦਾ ਜੀ ਵਿੱਚ ਗੰਨਾ ਉੱਕਣਾ ਪਿਆ
ਡਰਾਈਵਰ ਦੱਸਦਾ ਤਾ, ਕਹਿੰਦਾ ਬਾਈ ਮੈਂ ਰਾਤੇ ਖਾਲੀ ਕਰਕੇ ਆਇਆ, ਕਹਿੰਦਾ ਮੈਨੂੰ ਕਹਿੰਦਾ ਯਾਰ ਛੱਡ ਗਿਆ ਅੱਜ।
ਆ, ਗੰਨਾ ਜਿਹਾ ਪਿਆ ਵਿੱਚ।
ਹੂੰ
ਚੱਲ ਹੁਣ ਅਸੀਂ ਚੱਲੂ। ਇਹ ਵੀ ਟਰੈਕਟਰ ਜਾਊ ਮਿਲੂ ਹੁਣ।
ਆਰਾਮ ਨਾਲ ਮੁੜਿਆ ਮੋੜਾਂ ਪਰ।
ਹੈਂ?
ਆਰਾਮ ਨਾਲ ਆਇਆ ਮੋੜਾਂ ਪਰ ਮੁੜਦਾ।
ਅੱਛਾ?
ਹਾਂ।
ਠੀਕ ਹੈ।
ਆਪਣਾ ਡਾਲਾ ਖੁੱਲ ਕੇ 20 ਡਾਲਾ ਖੁੱਲ ਕੇ ਵੀ ਮੁੜੂੰਗਾ ਆਪਣੇ ਵਾਲਾ ਮੋੜ ਪਰ ਸਾਰਿਆਂ ਪਰ। ਗੰਨੇ ਦਾ ਨਹੀਂ ਮੁੜਨਾ ਬਸ, ਗੰਨਾ ਆਹੀ ਸਾਈਡ ਨੂੰ ਜਾਣਾ ਹੈ। ਕਣਕ ਜੀਰੀ ਦਾ ਜਿਸ ਤਰ੍ਹਾਂ ਮਰਜ਼ੀ ਘੁਮਾਈ ਜਾਈਏ।
ਬੇਟੇ, 2.5 ਫੁੱਟਾ ਕਰਾ ਦਈਏ?
ਢਾਈ ਬਹੁਤ ਹੈ।
ਕਿ ਤਿੰਨ ਕਰਾ ਦਈਏ?
ਢਾਈ ਬਹੁਤ ਹੈ, ਤੈਨੂੰ ਜ਼ਿਆਦਾ।
ਹੈਂ?
ਦੇਖਦੇ ਆ।
ਸਾਲਾ ਮਤਲਬ ਨਹੀਂ ਲੱਗੂ ਐਡੇ ਲੰਬੇ।
ਨਹੀਂ, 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 ਨਹੀਂ।
ਹਾਂ।
ਵਧੀਆ ਲੱਗੂਗਾ ਨਾ।
ਗੁਲਾਬ ਸਿੰਘ। ਇਹ ਬਾਈ ਉਹਦਾ ਹੀ ਟਰੈਕਟਰ ਹੈ ਬਾਈ ਦਾ, ਜਿਹਨੇ ਫੋਰਡ 3600 ਛੱਡਿਆ ਪਤਾ ਪਹਿਲਾਂ ਮੇਰੇ ਕੋਲ।
ਹਾਂ।
ਗੁਲਾਬ ਦਾ। ਹਾਂ, ਹਾਂ। 3600 ਤੇ ਲਿਆਂਦਾ ਨਵਾਂ ਤਿਆਰ ਹਾਂ, ਹਾਂ।
ਤਿਆਰ ਜਿਹਾ ਹੋਇਆ ਵਾ।
ਠੀਕ ਹੈ।
ਤੇ ਹਾਲੈਂਡ ਵੀ ਲੈ ਕੇ ਗਿਆ ਤਾਂ ਉਹਦੇ ਬਾਅਦ ਉਹ ਵੀ ਤਿਆਰ ਕਰਾ ਕੇ ਛੱਡ ਗਿਆ ਤਾ। ਹੁਣ 852 ਆਇਆ। ਟਰੈਕਟਰ ਚੱਲਦਾ ਜੀ, ਬਹੁਤ ਸੋਹਣੀ ਆ ਟਰੈਕਟਰ ਦੀ, ਮੇਰਾ ਹਾਈ ਵੜਦਾ ਹੈ।
55 ਆ ਵੀ।
ਮਿਲ ਗਈ ਤੀ ਬੱਸ ਬਾਈ ਨੂੰ? ਹੈਂ?
ਉੱਥੋਂ ਸਿੱਧੀ ਮਿਲ ਗਈ ਹੋਣੀ ਹੈ।
ਸਿੱਧੀ, ਹਾਂ। ਮੈਂ ਤਾਂ ਕਹਿੰਦਾ ਮੈਂ ਰੋਟੀ ਰੂਟੀ ਖਾ ਮੰਨਿਆ ਹੀ ਨਹੀਂ, ਜ਼ੋਰ ਲਾ ਲਿਆ, ਪੁੱਛ ਲਿਆ ਮੈਂ, ਲਵਪ੍ਰੀਤ ਨੇ ਚਾਹ ਪੀਤੀ ਆ, ਕਹਿੰਦਾ ਚਾਹ ਪੀਣੀ ਬਸ ਮੈਂ।
ਰੋਟੀ ਤਾਂ ਖਾ ਲੈਂਦੀ ਸੀ। ਹਾਂ।
ਮੈਂ ਕਿਹਾ ਪਰੌਂਠੇ ਖਾ ਲੈ, ਰੋਟੀ ਨਹੀਂ ਖਾਣੀ। ਨਹੀਂ, ਕਹਿੰਦਾ ਕੁਛ ਨਹੀਂ ਖਾਣਾ।
ਰਾਤ ਨੂੰ ਬੋਲੇ ਨੂੰ ਪਿੰਡਾ ਫਿਰ।
ਹਾਂ, ਹਾਂ।
ਮਾਰਦਾ। ਗੱਡੀ ਲਿਆਂਦੀ ਨਵੀਂ ਹੋਰ, ਆ ਜਾ ਇੱਕ। ਓਏ, ਉਰੇ ਆ। ਆ ਗੱਡੀ ਲਿਆਂਦੀ ਇੱਕ ਹੋਰ।
ਬੋਲੇ ਸ਼ਾਮ ਨੂੰ ਪੈਗ ਮੰਗਣਾ।
ਬੋਲਾ ਕਹਿੰਦਾ ਪਾਰਟੀ।
ਚਾਹੀਦੀ ਵੀ ਹੈ।
ਹਾਂ?
ਚਾਹੀਦੀ ਵੀ।
ਦੇਖ ਲੈ, ਆਪਾਂ ਐਂਗਲ ਤੇ ਲਵਾਈ ਜਾਂਦੇ, 300-300 ਕੁਇੰਟਲ ਗੰਨਾ ਪੱਤੀਆਂ ਪਰ ਜਾਂਦਾ ਹੈ।
ਉਹ ਘੋੜੀ ਪਰ ਆਇਆ ਵੀ ਡਰਦਾ ਨਹੀਂ ਹੈਗਾ।
ਇਹ ਐਂ ਲੈ ਲੈ 300-300, 350 ਕੁਇੰਟਲ ਇਹਦੇ ਨਾਲ ਚੱਲਦਾ।
ਇਹਨਾਂ ਦੇ ਪੱਤੀ ਵੀ ਅੰਦਰ ਹੈ, ਆਪਣੇ ਪੱਤੀਆਂ ਬਾਹਰ ਹੈ, ਇਹਨਾਂ ਪੱਤੀ ਵੀ ਅੰਦਰ ਹੈ।
ਆ ਗਾੜੀ ਲਿਆਂਦਾ ਨਵਾਂ।
करना पड़ेगा।
ਤਾਰਨਾ ਪੜੇਗਾ।
ਠੀਕ ਹੈ।
ਗਾੜੀ ਲਿਆਂਦਾ, ਸੌਦਾ ਮਾਰ ਲਿਆ।
ਠੀਕ ਹੈ, ਗਾੜੀ ਵਧੀਆ। ਇਹ ਦੇਖ, ਆਹ ਦੇਖ ਵਾ। ਹੈਂ?
दूसरा दूसरा गाड़ी ले आता, ट्राली है,
दूसरा दूसरा।
ਠੀਕ ਹੈ। ਠੀਕ ਹੈ, ਟਰਾਲਾ ਦੇਖਤਾ ਛੋਟਾ ਹੀ ਹੈ।
ਹੈਂ?
ਇਹ MP ਦੀਆਂ ਪਾਉਂਦੇ ਆ।
ਆਹ ਦੇ ਹੱਬ ਦੇਖ।
ਇਹ ਬਹੁਤ ਲੰਬਾ ਹੈ।
ਹੱਬ ਦੇ ਕਹੀ ਜੀ ਆ।
बहुत लंबा है।
ਨਵੇਂ ਟਾਇਰ ਪਵਾਏ ਹੋਏ MRF ਦੇ ਬਾਈ ਨੇ। ਸੁਪਰ ਆ ਇਹ, ਹੈਂ। ਆਰ, ਕੱਲਾ ਆਰ ਹੀ, ਕਾਰ ਆਰ ਆਉਂਦਾ ਨਾ, ਸੁਪਰ ਆਰ ਇਹ। ਨਾ, ਉਹ ਵੀ MRF ਦੇ ਹੀ ਪਾਉਣੇ ਆਪਾਂ ਨੇ ਵੀ ਟਰਾਲੀ ਦੇ ਟਾਇਰ ਯਾਰ।
MRF ਦੇ ਪਾਉਣੇ।
ਦੂਆਂ ਦਾ ਮੈਂ ਦੋ ਤਿੰਨ ਕਹਿ ਲਿਆ ਬਾਈਆਂ ਨੇ। ਕਹਿੰਦਾ MRF
ਹੈਂ?
ਹੈਂ?
ये लगता है जहाजे है, हेलीकॉप्टर।
ਆਪਣਾ ਹੋਰ ਬੜਾ ਹੋਣਾ, ਉਰੇ ਥਾਈਂ ਆਉਣਾ ਜਾਂ ਆਪਣੇ ਵਾਲਾ ਉਰੇ ਥਾਈਂ ਆਉਣਾ ਉਹਨੇ। ਹਾਂ। ਕਹਿੰਦਾ
आएगा, हेलो, बोले, वो यहाँ तक आएगा ये।
ਯਾਰ, ਡਾਲਾ ਉਰੇ ਆਏਗਾ ਆਪਣਾ। ਚੱਲ ਫੇਰ ਚਕਾਵਾਂ ਬੰਡਾ?
ਹਾਂ?
ਚਕਾਵਾਂ?
ਚਲਿਏ।
ਚੱਲ ਚੱਕ। ਚੱਲ ਚੱਕ। ਹੈਂ? ਹਾਂ?
ਕਹਿੰਦਾ ਗੇੜੇ ਵੀ ਇਹਦੇ ਨਾਲੇ ਲਾਉਣੇ ਆ।
ਆਈ ਤਾਂ ਟੂਲ ਠੀਕ ਹੈ ਯਾਰ, ਬਿੰਦਰ ਮੇਰੇ ਪੂਰੇ ਬਿਸਤਰਾ ਪੜ ਜਾਂਦੇ ਨਾ।
ਦੇਖੀ ਮਾੜਾ ਜਿਹਾ ਰੱਸੇ ਪਿੱਛੇ ਪਏ, ਇਹਨਾਂ ਦਾ ਰੱਸੇ ਪਏ।
ਦੇਖ ਲਾ, ਨਹੀਂ ਇੱਥੇ ਵਿਹਲੇ ਹੋਏ ਰੱਸੇ ਤਾਂ।
ਵਿੱਚੇ ਆ।
ਵਿੱਚੇ।
ਕਿਆ ਕੰਮ ਕਰਦਾ ਨਹੀਂ ਮੈਨੂੰ।
ਉਹਦਾ ਫੋਨ ਕਰਕੇ ਭੇਜਿਆ ਮੈਂ। ਹਾਂ ਬਈ, ਉਹਨੇ ਕਿਹਾ ਵੀ ਰੱਸੇ ਪਾ ਕੇ ਲਿਆਈਂ, ਉੱਕਣੀ ਹੁਣੇ ਵਿੱਚ ਟੂਲ ਦੇ ਇੱਕਣੀ ਭੇਜਤਾ। ਰਾਤ ਆਇਆ ਖਾਲੀ ਹੋ ਕੇ।
ਹਾਂ, ਹਾਂ।
ਚਲੋ ਚੱਲ, ਹੁਣ ਬੇਫਿਕਰੀ ਹੋ ਗਈ। ਹੁਣ ਦੋ ਪਰਚੀ ਆ ਜਾਵੇ, ਤਿੰਨ ਆ ਜਾਵੇ, ਲੱਦ ਹੋ ਜਾਏਗਾ ਗੰਨਾ। ਠੀਕ ਨਹੀਂ ਗੱਲ?
ਬਾਰਿਸ਼ ਚਲੇ ਜਾਏ।
ਚੱਲ। ਹਾਂ, ਠੀਕ ਹੈ ਹੁਣ।
ਚਲੋ ਨਿਬੇੜੋ ਕੰਮ ਫਿਰ।
ਆਹ ਇਧਰ ਹੀ ਆ, ਗਰਾਰੀ ਆ।
ਆ ਇਹ ਦੂਈ ਆ, ਕਿਆ ਪਤਾ ਆਪਾਂ ਲੌਕ ਦੇਖ ਲਿਆ।
ਵਧੀਆ ਟਰੇਲਾ ਬਣਦਾ ਆ। ਤੀਏ ਰੱਸੇ ਵਾਲਾ ਹੋ ਗਿਆ ਨਾ।
ਸੈਂਟਰ 'ਚ।
ਸੈਂਟਰ 'ਚ ਰੱਸਾ।
ਟਰਾਲਾ ਦਾ
ਠੀਕ ਹੈ, ਵੀ ਚਾਹੀਦਾ ਹੈ। ਹਨਾ ਬਿੰਦਰ? ਤੀਏ ਰੱਸਾ ਵੀ ਚਾਹੀਦਾ ਵਿੱਚ।
ਮੈਂ ਪਾ ਕੇ ਜਾਂਦਾ ਰਿਹਾ ਟਰਾਲੇ ਨੂੰ।
ਹਾਂ, ਹਾਂ। ਤਿੰਨ ਪਾ ਲਾ ਜੀ, ਦੂਰ ਨਹੀਂ ਜਾਣਾ, ਜ਼ਿਆਦਾ ਲੱਦਿਆ ਪਿਆ। ਠੀਕ ਨਹੀਂ?
ਇੱਧਰ ਹਾਲੈਂਡ ਦੀ ਕਿਆ ਹੋਇਆ? ਇੱਧਰ ਆਪੋ ਗੱਲ।
सब अपन अपन अथी है, Swaraj, अपन अपन।
ਕਿਹਨੂੰ?
ਕਰ ਪੰਮੇ ਨੂੰ ਫੋਨ।
ਆ ਗਿਆ। ਤੇ ਪਹਿਲਾਂ ਲੈਂਦਾ ਕਾ? ਤੇ ਪਹਿਲਾਂ ਲੈਂਦਾ। ਪੰਮੇ ਸਰਦਾਰ ਨੂੰ ਕਹ ਤੇਰੇ ਤੇ ਪਹਿਲਾਂ ਟਰੇਲਾ ਟਰੈਕਟਰ ਲੈਂਦਾ।
ਗੰਨਾ ਲੱਦਣਾ ਵਿੱਚ ਜਿਹੜਾ ਜਾਣਾ ਭਈਆਂ ਦੇ।
ਕਿਹੜਾ?
ਆਹਾ।
ਆ ਵਿੱਚੇ ਸੁਟਾ ਦੂੰਗੇ।
ਇਹ ਸੁੱਟ ਲਓ।
ਹੋਰ ਕੀ।
ਸ਼ਾਮ ਨੂੰ ਇਹਨੂੰ ਖੜਾ ਰਹਿਣ ਦੋ, ਹੁਣ ਆਇਓ ਫਾਲੇ ਫੂਲੇ ਤਾਰ ਲੈਂਦੇ ਇਹਦੇ।
ਹਾਂ।
ਫਿਰ ਇਹਨੂੰ ਅੰਦਰ ਬੈਕ ਲਾ ਦੂੰਗੇ। ਆਰਾਮ ਨਾਲ ਮੁੜੀ।
ਇਹਨੂੰ ਉੱਥੇ ਧਿੰਦੇ ਤੇ ਵਾੜਿਆ ਉਹ।
ਹਾਂ?
ਇਹਨੂੰ ਧਿੰਦੇ ਤੇ ਵਾੜਿਆ ਉੱਥੇ, ਜਿੱਥੇ ਰੋਡ ਆਪਣੀ ਕੱਢ ਲਿਓ।
ਗੰਨਾ ਪਲਟਾ ਦਿੰਦੇ ਇਹਦੇ ਚ।
ਹੋਰ ਕੀ ਆ?
ਨਾ ਧਿੰਦੇ ਵਾਲੇ ਤੇ ਚਾਹੀਦਾ ਹੀ, ਦੋ ਦੋ ਆ ਗਈਆਂ ਹੁਣ।
ਦੋ।
100 ਵਾਲੀ ਇਹਦੇ ਪਰ, 150 ਵਾਲੀ ਉਹਦੇ ਪਰ।
ਉਹਦੇ ਵਾਲਾ ਵੀ ਹੋਣਾ ਤੇਰਾ ਕਾਚੀ, ਇੱਕ ਤਾਂ ਕਾਲੇ ਚਾਚੇ ਨੂੰ ਦੇਤੀ ਮੈਂ।
ਇੱਕੇ ਆ ਹੁਣ ਪਰਸੋਂ ਤੇਰੇ ਕੋਲ?
ਇੱਕੇ ਆ, 150 ਵਾਲੀ।
ਇੱਕੋ ਨਹੀਂ ਹਲੇ, ਇਹ ਤੋਂ ਬਾਅਦ ਇਹਨੂੰ ਖਾਲੀ ਹੋ ਕੇ ਆਇਆ।
ਇਹਦੇ ਤੋਂ ਕਿਆ ਪਤਾ ਲੱਗਣਾ, 150 ਤਾਂ ਛਤਰੀ ਤੱਕ ਜਾਣਾ। ਨਾਲੇ ਪਤਾ ਲੱਗ ਜੂਗਾ ਕਿਵੇਂ ਮੁੜਦੀ ਆ ਰਸਤੇ ਨੂੰ।
ਤੇਰਾ ਪਤਾ ਲੱਗ ਜੂਗਾ ਹੁਣ।
ਇਹ ਤਾਂ ਹੈ।
ਰਸਤਿਆਂ ਦਾ ਪਤਾ ਲੱਗ ਜੂ ਕਿੰਨੇ ਕੁ ਦੂਰ, ਕਿਸ ਤਰ੍ਹਾਂ ਮੁੜਨਾ।
ਜੇ ਸਿੱਧੀ ਹੋ ਗਈ ਸੜਕ ਫਿਰ ਤਾਂ।
ਨਾ ਨਾ, ਉੱਥੇ ਖੇਤਾਂ 'ਚ।
ਖੇਤਾਂ ਜਿਹੜੇ ਮੋੜ ਘੇੜ ਆ ਨਾ।
ਮੋੜ ਘੇੜ ਮੋੜਨੇ ਆ। ਇਹਦੇ ਨਾਲ ਦੀ ਆਪਾਂ ਨੇ ਘੋੜੀ ਲਵਾਈ ਜਿਹੜੀ ਉਹ ਥੱਲੇ ਲੱਗੀ ਹੈ ਟਰਾਲੇ ਨੂੰ।
ਆਹ?
ਚੈਨ ਦੀ ਆ ਥੱਲੇ।
ਆਹ, ਅੱਛਾ, ਦੂਈ।
ਆਹ ਲਵਾਈ ਆ, ਕਈ ਐਂਗਲ ਵਾਲੀ ਲਾਉਂਦੇ ਆ। ਆਪਾਂ ਨੂੰ ਐਂ ਲਵਾਈ ਆ। ਭਰਮਾ ਜਿਹਾ ਲੱਗਣ ਲੱਗ ਜਾਂਦਾ ਟਰਾਲਾ ਇਹਦੇ ਨਾਲ।
ਇਹਨੂੰ 12 ਦੀ ਲੱਗੀ ਵੀ ਉਹ ਚਾਸੀ ਹੈ ਨਾ?
ਨਹੀਂ, 10 ਦੀ।
10 ਦੀ ਉਹ ਆ?
10 ਦੀ ਆਉਂਦੀ ਹੈ ਚਾਸੀ। ਟਰਾਲਾ ਬੜਾ ਦੇਖਣੇ ਨੂੰ ਬਹੁਤ ਹੈਵੀ ਆ।
ਇਹ ਖੜਕਣਾ ਆਇਆ ਵੀ ਰਸਤੇ।
ਖੜਕ ਦਾ ਪਤਾ ਨਹੀਂ ਲੱਗਦਾ ਮਗਰ ਸਾਲੇ ਦਾ ਪਾਇਆ ਹੋਇਆ ਤਾਂ।
ਤੂੰ ਵੀ ਇੱਧਰ ਨੂੰ ਲੈ ਕੱਢ ਕੇ ਇੱਧਰ ਨੂੰ ਦੇਖ ਲਵਾਂ ਮੋੜ ਮੋੜ ਕੇ।
ਮੈਂ ਤਾਂ ਹੀ ਆਇਆ।
ਅੱਜ ਦੇਖ ਲਵਾਂ।
ਆਰਾਮ ਨਾਲ ਮੁੜਦਾ, ਬਹੁਤ ਜਗ੍ਹਾ ਹੈ, ਬਹੁਤ।
ਕੰਮ ਕਰਦੇ ਫਾਲੇ ਦੇ ਪਰ ਤੇ।
ਜਿਹੜਾ ਆਹ ਚੀਜ਼ ਹੈ ਨਾ ਬਿੰਦਰ, ਆਹ ਦੇਖ। ਇਹ ਨਾ ਸਭ ਦੇ ਸਰੀਆ ਵੱਢ ਕੇ ਪਾਇਆ ਹੋਇਆ। ਇੱਥੇ ਨਾ ਆਹ ਸਰੀਆ ਸਭ ਦੀ ਆਹ ਵੱਢ ਕੇ ਪੈਂਦਾ ਹੈ ਸਰੀਆ। ਵਿੱਚ ਨੂੰ ਕਿੱਥੇ ਨਿਕਲ ਜੂ ਐ?
ਦੂਏ ਦੇ ਪੈਂਦਾ ਹੁੰਦਾ ਤਾਂ ਅੱਗੇ ਜਿਹੜੇ ਆਪਣੇ ਕੋਲ ਹੁੰਦੇ।
ਉਹ ਦੂਏ 'ਚ ਪੈਂਦਾ ਸਾਫ ਸਰੀਆ।
ਉਹ ਬਾਈ ਸਰੀਏ ਵੀ ਛੋਟੇ ਤੇ ਉਹ। ਹੁਣ ਸਰੀਆ ਵੀ ਦੇਖਿਆ ਜਾ।
ਆ ਤਿੰਦੇ ਤੇ ਪਿਆ ਹੋਇਆ।
ਹਾਂ, ਉਹ ਪੈ ਜਾਂਦੇ ਤੇ।
ਆ ਦੇਖ, ਸਿੱਧੇ ਪਾਇਆ ਹੋਇਆ।
ਇਹ ਪੈ ਸਿੱਧਾ ਪਾ ਦਿੰਦੇ ਤੇ। ਹੁਣ ਇਹ ਕਿ ਇੱਥੇ ਕੱਟ ਲਾਉਂਦਾ, ਵਿੱਚ ਪਾ ਦਿੰਦਾ, ਵੈਲਡ ਕਰ ਦਿੰਦਾ।
ਹਾਂ, ਉਹ ਪੈਂਦਾ ਹੁਣ ਤਾਂ ਸਹੀ।
ਚੱਲ ਫਿਰ, ਚੱਕ ਬੋਲੇ, ਚੱਲ ਫਿਰ।
ਚਲੋ।
ਚਲੋ ਜੀ।
ਫਿਰ ਮਿਲਦੇ ਬਾਈ, ਕਰਦੇ ਹਾਂ ਹਾਲੇ ਸ਼ਾਮ ਦਾ ਪ੍ਰੋਗਰਾਮ।
ਜੀ ਦੇਖੋ ਜੀ, ਟਰਾਲੀ ਟਰਾਲੀ ਕੋਈ ਬੜੀ ਹੈਂ?
ਐਨ ਇੱਕ ਨੰਬਰ। ਇੱਕ ਨੰਬਰ ਆ।
ਤੇਰੇ ਆੜੀ ਨੇ ਭੇਜਿਆ ਇਹ।
ਆਹ ਤੂੰ ਦੱਸਦਾ ਤਾਂ ਪਹਿਲਾਂ।
ਹੁਣ ਮੈਂ ਇਹਨੂੰ ਆਏ ਹੋਏ ਰਸਤੇ ਰੁਸਤੇ ਦਾ ਪਤਾ ਲੱਗ ਜੂ ਕਿੱਧਰ ਕਿਹੜਾ ਮੋੜ ਤੰਗ ਹੈ, ਕਿਹੜਾ ਖੁੱਲ੍ਹਾ ਹੈ।
ਜਿਹਨੇ ਹੁਣ ਤੁਸੀਂ ਬੜੇ ਬਣਾ ਲਏ, ਸਾਰਿਆਂ ਦੇ ਬਾੜੇ ਚ
ਬਾੜੇ 'ਚ ਵੜ ਕੇ ਦੇਖ ਲਓ, ਵੜ ਜੂਗਾ।
ਠੀਕ ਨਹੀਂ? ਸਾਰਿਆਂ ਦੇ ਇੱਕ ਵਾਰ ਘੁਮਾ ਕੇ ਵੀ ਕਿਹਦੇ ਅੰਦਰ ਵੜਦਾ ਭਾਈ, ਕਿਹਦੇ ਰਹਿੰਦਾ। ਮੇਰੇ ਵਾਲੇ ਉੱਥੇ ਪੰਮੇ ਦੇ ਬਾੜੇ ਚ।
ਮੈਂ ਵੀ ਇੱਥੇ ਤੇ ਐ ਬੈਕ ਲਾ ਕੇ ਦੇਖ ਲਾਂ ਵੀ ਅੰਦਰ ਬੈਕ ਲਾ
ਬੈਕ ਲੱਗਣਾ ਉਹਨੂੰ ਬਾਹਰ।
ਇੱਧਰ ਤੇ ਲੱਗ ਜੂਗਾ ਐ ਤੇ।
ਇੱਧਰ ਲੱਗ
ਤੇ ਆਰਾਮ ਨਾਲ ਬੈਕ
ਲੱਗ ਜਾਣਾ।
ਬਾਹਰ ਨਿਕਲਣਾ ਨਹੀਂ ਇਹਨੇ।
ਹੈਂ?
ਐ ਮੋੜ ਕੇ
ਬਾਹਰ ਨੂੰ ਨਿਕਲਣਾ।
ਨਿਕਲਣਾ।
ਨਿਕਲਣਾ ਵੀ ਆਏ ਹੋਏ।
ਨਿਕਲਣਾ।
ਨਿਕਲਣਾ ਇਦਾਂ ਹੀ ਆ। ਇੱਥੇ ਮੋੜਨਾ ਪੈਣਾ ਤੈਨੂੰ ਇੱਥੇ।
ਬੈਕ ਲਾ ਜੂ ਉੱਥੇ ਤੇ। ਉੱਥੇ ਤੇ ਬੈਕ ਲਾ ਜੂ ਐ।
ਹਾਂ, ਹਾਂ।
ਉੱਧਰ ਜਾ ਕੇ। ਯਾਨੀ ਇਹ ਕਹਾ ਵੀ ਇੱਧਰ ਵਾੜ ਕੇ ਐ ਨਹੀਂ ਕੱਢ ਲੂੰਗਾ, ਫੇਰ ਨਹੀਂ ਨਿਕਲਣਾ।
ਉਹ ਮੇਰੇ ਨਾਲ ਤੇ ਉਧਰ ਟਾਇਰ ਉਹ ਖਿਆ ਉਧਰ।
ਉਹ ਤੇਰੇ ਵਾਲਾ ਖਿਆ।
ਮੇਰੇ ਵਾਲਾ ਟਰੈਕਟਰ ਕਿੱਡਾ, ਤੁਸੀਂ ਮੋੜਦੇ ਹੀ ਟਿਕਾਣੇ ਨਹੀਂ ਹੈਗੇ।
ਨਾ, ਮੈਂ ਉਧਰ ਤੇਰਾ ਟਰਾਲਾ ਖੜਾ ਤਾਂ ਉਰੇ ਵਧਾ ਕੇ ਨਹੀਂ ਮੁੜਿਆ। ਤੇਰਾ ਟਰਾਲਾ ਖੜਾ ਤਾਂ ਨਾ ਉਰੇ ਆਈ।
ਆ ਦੇਖ ਇੱਧਰ ਖੜਾ, ਤੂੰ ਕਿਹੜੇ ਲਾਇਆ ਇਹ ਵੀ।
ਇਹ ਕਿਹਦਾ ਬਣਿਆ ਵਾ? ਫੁੰਮਣ ਦਾ?
ਇਹ ਫੁੰਮਣ ਦਾ ਨਹੀਂ ਹੈਗਾ, ਇਹਦਾ ਹੈ।
ਨੂਰ ਮਹਿਲ ਵਾਲਿਆਂ ਦਾ ਇਹ।
ਫੁੰਮਣ ਦਾ ਹੀ ਆ, ਫੁੰਮਣ ਦਾ ਹੀ।
PSS।
ਹਾਂ, ਫੁੰਮਣ ਸਿੰਘ।
ਫੁੰਮਣ ਸਿੰਘ ਆ।
ਨੂਰ ਮਹਿਲ ਦੀ। ਟਰਾਲਾ ਤਾਂ ਬਹੁਤ ਟੌਪ ਦਾ ਬਣਾਇਆ।
18.5?
18.5 ਹੈ।
ਨਹੀਂ, ਮਿਲਣਾ ਏ।
ਆਪਣੇ ਵਾਲਾ ਸਮਝ ਲੈ ਵੀ ਆਹ ਖੁੱਲ ਗਿਆ ਉਰੇ, ਡਾਲਾ ਬੰਦ ਹੋ ਗਿਆ ਉਰੇ 20 ਦਾ।
ਇੱਥੇ ਆ ਜਾਣਾ ਤੇਰੇ ਪੈਰ।
ਇਹਦੇ ਕੂਹਣੀ ਕੋਲ ਆ ਜਾਣਾ, ਇੱਥੇ ਆ ਜਾਣਾ ਡਾਲਾ।
ਠੀਕ, ਕਿੰਨਾ ਕੁ ਫਰਕ ਆ, ਕੁਛ ਨਹੀਂ।
ਲੈ, ਥੋੜਾ ਸਾਲਾ।
ਸਾਲਾ ਤੇਰੇ 10 ਕਿੱਲਿਆਂ ਦੀ ਕਣਕ ਪਾ ਲੇਗਾ ਨਹੀਂ ਉਹਨੇ ਇੱਕ ਵਾਰ 'ਚ।
ਬਸ ਅਸੀਂ ਤਾਂ ਵੀ ਵੇਚ ਦੇਣੇ, ਤੈਨੂੰ ਰੱਖਣਾ।
ਅਡਵਾਨੀ ਹੈ ਬਾਈ, ਹੁਣ ਤਾਂ ਐਂ ਲੱਗਦਾ ਵੀ ਅਡਵਾਨੀ ਨਹੀਂ ਕਬਜ਼ਾ ਕਰਦੇ, ਕਰੂ ਲੋਕਾਂ ਜੀ ਉੱਪਰ।
ਸੌਖਾ ਵਾਲਾ ਕੰਮ ਯਾਰ। ਮੈਂ ਉਹੀ ਤਾਂ ਕਹਿਣਾ ਹੋਰ।
ਹੈ ਕਿ ਨਹੀਂ?
ਆ ਦੇਖ, ਉਰੇ ਤੱਕ ਆ ਜਾਣਾ ਉਹਨੇ। ਉਹ ਮੈਨੂੰ ਦੱਸਦਾ ਤਾਂ ਉਹਦਾ ਹੈ ਨਹੀਂ ਆਪਣਾ ਹਫਸਾਬਾਦੀ ਆ ਰਿਸ਼ਤੇਦਾਰ ਪੰਮੇ ਨਾਲ ਦਾ। ਉੱਥੀ ਦਾ ਰਾਤ ਮੇਰੇ ਕੋਲ ਮੁੰਡਾ।
ਹਾਂ, ਉੱਥੀ ਤਰ੍ਹਾਂ।
ਕਹਿੰਦਾ ਬਾਈ 20 ਕਿੱਲੇ, 10 ਕਿੱਲਿਆਂ ਦੀ ਕਣਕ ਪਾਈ ਕਹਿੰਦਾ।
ਆਹੋ।
ਮੈਂ ਕਿਹਾ ਜਿਹੜੀ ਹੋਰ ਹੈ ਵੀ ਜਿੱਦਾਂ ਆਪਾਂ 5-4 ਕਿੱਲੇ ਦੀ ਪਾਉਣੀ ਵੱਢ ਵਾਸਤੇ ਲੋੜ ਹੀ ਨਹੀਂ।
ਕਹਿੰਦਾ ਮੈਂ 20 ਫੁੱਟ।
ਐਂ ਜਗਦੀਪ, ਕਣਕ ਨੂੰ ਵੱਢ ਵਾਸਤੇ ਲੋੜ ਹੀ ਨਹੀਂ ਹੈਗੀ।
ਹਾਂ, ਲੋੜ ਹੀ ਨਹੀਂ ਹੈਗੀ।
ਹਾਂ, ਕਣਕ ਦੇ ਇੱਕ ਵਜੇ।
ਪੰਮੇ ਨੇ ਆਇਓ ਕਿਹਾ, ਪੰਮਾ ਕਹਿੰਦਾ ਕਿੰਨੀ ਕੁ ਵਿੱਢ ਲੋ ਦੀ।
ਮੈਂ ਕਹਿੰਦਾ ਮੈਨੂੰ ਤਾਂ ਵਿੱਢ ਦੀ ਲੋੜ ਹੀ ਨਹੀਂ ਹੈਗੀ।
ਭਾਈ ਦਾ ਮਦੀ ਦਾ ਬਣਾਇਆ ਉਹ। ਉਹ ਮਦੀ ਬਣਾਇਆ ਉਹ। ਉਹ ਤਾਂ ਵਿੱਢ ਤੋਂ ਮੁੱਕਰ ਗਿਆ ਤਾਂ।
ਭਾਈ ਦਾ ਚੱਕ ਚਕਾ ਕੇ ਵਿੱਢ ਲੋ।
ਮੈਂ ਕਹਿੰਦਾ ਜੀਰੀ 'ਚ ਤਾਂ ਲੋੜ ਪੈਣੀ ਉਹ ਸਾਡੇ
ਵਰਗੇ ਲੋੜ ਰਹੂਗੀ ਉਹ।
ਕਹਿੰਦਾ ਮੈਨੂੰ ਕਿਆ ਲੋੜ ਹੈ, ਕਹਿੰਦਾ ਦੋ ਟੈਂਕ ਹੋਏ ਕਰਨ ਵਿੱਚ ਹੀ ਅੱਜ ਕੱਲ੍ਹ ਪਤਾ ਵੀ ਨੀ ਲੱਗੇਗਾ ਗੱਲ ਤਾਂ ਵੀ ਸੱਚੀ ਹੈ।
ਉਹ ਤਾਂ ਜੇ ਨਰਮ ਵੀ ਵਢਾ ਲਵੇ, ਵਿੱਚੇ ਫੋਲਤੀ।
ਹਾਂ।
ਇੰਨੀ ਇੰਨੀ ਕੇ ਆਉਣੀ ਹੈ ਵਿੱਚ, ਉਹ ਕਿਆ ਲੱਗਣਾ ਕੁਛ ਵੀ ਨਹੀਂ। ਹੋਰ ਕਿਆ।
ਪੰਮੇ ਵਾਲੇ ਦੀ ਸਾਈਜ਼ ਇੰਨਾ ਹੋਣਾ 18.5 ਦਾ।
ਹਾਂ, ਪੰਮੇ ਵਾਲਾ ਇੰਨਾ।
ਇਹ ਵੀ ਬਹੁਤ ਹੈ 18.5 ਵੀ ਯਾਰ।
ਬਹੁਤ ਬੜਾ ਫੁੱਟ ਆਇਆ ਟਰੇਲਾ ਯਾਰ ਆਹ। ਮੇਰੇ ਹਿਸਾਬ ਨਾਲ ਤਾਂ ਠੀਕ ਹੈ ਐਡਾ ਟਰੇਲਾ।
ਹੁਣ ਤੇਰਾ ਹੀ ਚੋਂ ਤਿੰਨ ਘਟ ਗਿਆ, ਸਮਝ ਲੈ 15।
ਹਾਂ, 3 ਫੁੱਟ ਘਟ ਗਿਆ।
3.5 ਘਟ ਗਿਆ।
ਪੰਜ ਵੱਧ ਗਿਆ।
ਉਹ 15 ਦਾ ਪੂਰਾ।
ਹਾਂ, ਹੁਣ ਪੰਜ ਵੱਧ ਗਿਆ ਉਹਦੇ ਨਾਲ ਜਿਹੜਾ।
ਪੰਜ ਵੱਧ ਗਿਆ।
ਹੋਰ?
ਸਾਡੇ ਵਾਲੇ ਚਾਰ ਚਾਰ ਘਟ ਗਏ ਇਹਦੇ ਨਾਲੋਂ। ਫਿਰ ਉਹ ਕਿੱਥੇ ਚਲੇ ਗਏ ਦੇਖ।
ਤੇਰੇ ਵਾਲੇ ਨਾਲ ਤੇ ਮੇਰੇ ਵਾਲਾ 6 ਫੁੱਟ ਵੱਧ ਗਿਆ।
ਫੇਰ ਉਹਦੇ ਨਾਲੋਂ 6 ਫੁੱਟ ਵੱਧ ਗਿਆ।
ਤੇਰੇ ਜਿੱਡਾ ਲੰਬਾ ਵੱਧ।
ਹਾਂ, ਮੇਰੇ ਜਿੰਨਾ ਲੰਬਾ ਵੱਧ ਗਿਆ।
ਪੰਮੇ ਨਾਲੋਂ 8 ਫੁੱਟ।
ਹਾਂ, ਪੰਮੇ ਨਾਲੋਂ।
ਉਹੀ ਗੱਲ।
ਪੰਮੇ ਨਾਲ 8 ਫੁੱਟ ਵੱਧ ਗਿਆ। ਪੰਮੇ ਦਾ ਭਰ ਕੇ 4 ਫੁੱਟ ਦਾ ਰਹਿ ਗਿਆ, ਡਬਲ ਪਾਣੀ ਦਾ।
ਆਹੋ।
6 ਫੁੱਟ ਦੀ ਰੇੜੀ ਲੱਦ ਹੋ ਜੇ ਕਰਨੀ ਉਹਦੇ।
ਹੋਰ?
ਐਂ ਦੇਖ ਲੈ, ਵਿੱਚੇ ਥੱਲੇ ਤੇ ਉੱਪਰ ਤੱਕ।
ਆਹੋ।
ਚੱਲ ਇੱਕ ਵਾਰੇ ਬਣਾਤਾ ਹੁਣ ਖੜੀ।
ਰੇੜੀ ਕਿੰਨੀਆਂ ਭਰੀਆਂ ਪਈਆਂ? ਨਾ ਨਾ, ਠੀਕ ਆ।
ਪਹਿਲਾਂ ਯਾਰ 16 ਨੂੰ ਕਹਿੰਦੇ ਹੁੰਦੇ ਸੀ ਬਹੁਤ ਬੜੀ ਟਰਾਲੀ ਆ, ਜਦ ਆਪਣੇ ਕੋਲ 12 13 ਫੁੱਟੀਆਂ ਟਰਾਲੀਆਂ ਹੁੰਦੀਆਂ।
ਉਹ ਯਾਰ, ਜਦ ਮੈਂ 14 ਲਿਆ, ਜਦ ਵੀ 16 ਕਿਸੇ ਕੋਲੇ ਤਾਂ ਕੋਈ ਉਹ ਲੰਦਾ ਤਾ। 4 ਕੁ ਸਾਲ, 5 ਸਾਲ ਪਹਿਲਾਂ ਦੀ ਉਹ ਗੱਲ ਆਪਣੇ
ਹੁਣ ਸਾਲਾ 16 ਨੂੰ ਕਹਿੰਦੇ ਨੇ, ਅਗਲਾ ਹਰੇਕ 18 ਲੱਗ ਗਿਆ, 16 14 ਦਾ ਕੰਮ 16 ਕਰਦਾ।
ਹੁਣ ਇੱਧਰ ਮਾਨਸੇ ਬਠਿੰਡੇ ਕੰਨੀ ਚਲੇ ਜਾਓ, ਹੁਣ ਵੀ ਨਹੀਂ ਬਣਾਉਂਦੇ 15 16 ਵਾਲੀ। ਉਹ ਹੁਣ ਵੀ ਉੱਥੇ ਛੋਟੇ ਟਰਾਲੇ ਆ ਸਾਰਿਆਂ ਕੋਲੇ।
ਟਰਾਲੀਆਂ।
ਹਾਂ, ਟਰਾਲੀਆਂ ਵੀ ਬਹੁਤ ਕੋਲ ਆ। ਆਪਣੇ ਆਏ ਤਾਂ ਚੱਲਿਆ ਇੱਧਰ, ਆਪਣੇ ਨਾਲੋਂ ਪਹਿਲਾਂ ਇੱਧਰ।
ਇੱਧਰ ਤਾਂ
ਇੱਧਰ ਤਾਂ ਕੱਦੇ ਆ, ਇੱਧਰ ਤਾਂ ਕੱਦੇ ਆ।
ਇੱਧਰ ਤਾਂ ਕੱਦੇ ਆ।
ਇੱਕ ਕੰਮ ਕਰਨਾ ਪੈਣਾ, ਆਪਾਂ ਛੰਨ ਕਰ ਦਈਏ।
ਨਹੀਂ, ਨਹੀਂ, ਮੁੜੂਗਾ ਯਾਰ। ਮੁੜੂਗਾ ਆਰਾਮ ਨਾਲ, ਤਵੀਆਂ ਕੋਲ ਜਾ ਕੇ ਮੁੜੂਗਾ।
ਇੱਕ ਹੋਰ ਹੈ, ਜਿਕਣੇ ਹਸਵੀਰ ਪਰਲੇ ਪਾਸੇ ਲੈ ਜਾਂਦਾ ਤਾਂ ਰੇੜੀ ਕਿੰਨੀ ਦੁੱਧ ਜਾ ਖਾਲੀ ਕਰਦਾ, ਇਹ ਨਹੀਂ ਜਾਇਆ ਕਰਨਾ।
ਰਾਤ ਉੱਧਰੇ ਲੈ ਕੇ ਪਾਸੇ ਹੀ ਲੱਗਣੇ। ਸਿੱਧੇ ਹੀ ਜਾ ਕੇ ਬਗਾ ਖਾਲੀ ਬਸ।
ਆਓ ਫਿਰ।
ਉਰਲੇ ਦੋ ਹੀ ਲਾਈਨਾਂ 'ਚ ਜਿਹੜੀ ਮਰਜ਼ੀ ਲਾ ਲਈ।
ਉਧਰੋਂ ਮੈਨੂੰ ਵੀ ਤਿੰਨ ਗੇੜੇ ਹੋ ਗਏ, ਮੈਂ ਉਧਰੇ ਖਾਲੀ ਕਰਦਾ ਜਾ ਕੇ।
16 ਨੂੰ ਹੋਈ ਜਾਂਦੀ ਉੱਧਰ।
ਹਾਂ। ਹੋ ਜਾਂਦੀ ਹੈ ਆਰਾਮ ਕਰ।
ਪਰਲੇ ਪਾਸੇ। ਹਾਂ। ਡੋਂਗੇ ਵਾਲੇ ਕੋਲ। ਹਾਂ। ਮੈਂ ਸਾਰੇ ਹੀ ਉੱਥੇ ਕਰੇ ਆ।
ਮੈਂ ਵੀ ਤਾਂ ਉੱਥੇ ਹੀ ਕਰੇ ਆ ਪਹਿਲੇ।
ਮੈਂ ਸਾਰੇ, ਅਸਲ 'ਚ ਉੱਧਰ ਬਾਰੀ ਸਾਲੀ ਲੇਟ ਆਉਂਦੀ ਆ, ਇੱਕ ਟਰਾਲੀ ਦਾ ਫਰਕ ਪੈ ਜਾਂਦਾ।
ਉਧਰ ਛੇਤੀ ਆਉਂਦੀ ਹੈ।
ਲੇਟ ਆਉਂਦੀ ਆ ਯਾਰ। ਅਸੀਂ ਬਰਾਬਰ ਖੜ ਕੇ ਦੇਖ ਲਿਆ ਸਾਰਾ ਕੁਝ।
ਪਿਆ ਹੋਵੇ ਜੇ ਇੱਥੇ।
ਉਦਣ ਮੈਂ ਯਾਰ ਕਾਲਾ ਤੇ ਬਰਾਬਰ, ਉਦਣ ਮੇਰੇ ਨਾਲ ਮੁੰਡਾ ਗੱਗੋਂ ਦਾ ਤਾ, ਜਿਹਦੇ ਕੋਲ ਮੈਂ ਟਰੈਕਟਰ ਛੱਡ ਕੇ ਆਇਆ ਤਾ, ਉਹਦੀ ਟਰਾਲੀ, ਉਹਦੇ ਨਾਲ ਵੀ ਮੇਰਾ ਇੱਕ ਟਰਾਲੀ ਦਾ ਫਰਕ ਪਿਆ।
ਟਰੈਕਟਰ ਘਰਾਂ ਲੈ ਜਾਂਦੇ ਆ।
ਹਾਂ, ਇੱਕ ਟਰਾਲੀ ਪਹਿਲਾਂ ਉਤਰ ਜਾਂਦਾ। ਠੀਕ ਆ, ਚੱਲ ਵਧੀਆ।
ਤੋੜ ਕੇ ਲਾ ਦੇ, ਉਰੇ ਅੰਦਰ ਵੜ ਕੇ।
ਉਹ ਬੋਲਾ, ਬੋਲੇ ਨਹੀਂ ਪੈਣਾ ਹੈਗਾ ਉੱਥੇ।